ਜਿੰਦਾਬਾਦ ਰੋਮਣੀ ਅਕਾਲੀ ਦਲ ਜਿੰਦਾਬਾਦ ਆਪਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਬਰਦੀ ਸਿੰਘ ਢਿੱਲੋਂ ਜਿੰਦਾਬਾਦ ਸਰਦਾਰ ਇਕਬੀਰ ਸਿੰਘ ਬਾਦਲ ਜਿੰਦਾਬਾਦ ਰੋਮਣੀ ਅਕਾਲੀ ਦਲ ਜਿੰਦਾਬਾਦ ਸਰ ਕੀ ਨਾਮ ਹੈ ਜੀ ਰਮਨਦੀਪ ਸਿੰਘ ਜੀ ਪਿੰਡ ਬਹਿਲੋਲਪੁਰ ਸਰ ਪੰਜਾਬ ਪਛਾਉ ਯਾਤਰਾ ਤੇ ਜਾ ਰਹੇ ਹਾਂ ਕੀ ਗੱਲਾਂ ਕਰਾਂਗੇ ਅੱਜ ਸਕੀਰ ਸਰਦਾਰ ਸਕੀਰ ਸਿੰਘ ਜੀ ਬਾਦਲ ਰੋਮਣੀ ਅਕਾਲੀ ਦਲ ਪ੍ਰਧਾਨ ਅੱਜ ਉਹਨਾਂ ਜਿਹਨਾਂ ਨੂੰ ਪਤਾ ਹੀ ਆਪਾਂ ਨੂੰ ਜੋ ਖਾਸ ਸਾਰੇ ਪੰਜਾਬ ਦੇ ਵਿੱਚ ਉਹ ਪੰਜਾਬ ਯਾਤਰਾ ਕੱਢ ਰਹੇ ਨੇ ਉਸ ਦਾ ਅੱਜ ਜੋ ਪਹਿਲਾ ਬੱਸੀ ਪਠਾਣਾ ਬੱਸੀ ਪਠਾਣਾ ਤੋਂ ਬਾਅਦ ਸਮਰਾਲੇ ਪਹੁੰਚ ਰਹੇ ਨੇ ਜੀ ਦੀ ਗਵਾਹੀ ਸਰਦਾਰ ਆਪਣੇ ਪਰਮਜੀਤ ਸਿੰਘ ਜੀ ਢੱਲੋਂ ਉਹਨਾਂ ਦੀ ਰਹਿਮ ਨਵਾਜ਼ੀ ਦੇ ਥੱਲੇ ਅੱਜ ਜੋ ਬਲੂਰਪੁਰ ਤੋਂ ਵੱਡਾ ਕਾਫਲੇ ਦੇ ਰੂਪ ਦੇ ਵਿੱਚ ਅੱਜ ਸਮਰਾਲੇ ਹਲਕੇ ਦੇ ਵਿੱਚ ਪਹੁੰਚ ਰਹੇ ਆ ਜੀ ਤੇ ਸਰ ਫਤਿਹਗੜ੍ਹ ਸਿਟੀ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਜਿਸ ਮਰਜ਼ੀ ਜਿਹਨੂੰ ਮਰਜ਼ੀ ਟੈਕਟਰ ਦੇ ਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਭੇਜ ਦੇਵੇ 100% ਇਸ ਨਾਲੇ ਹਲਕੇ ਦੇ ਵਿੱਚੋਂ ਸਭ ਤੋਂ ਵੱਧ ਲੀਡਰ ਜਿਤਾ ਕੇ ਜੋ ਇਹ ਹਲਕੇ ਫਤਿਹਗੜ੍ਹ ਸਾਹਿਬ ਦੀ ਜੋ ਸੀਟ ਆ ਉਹ ਅਸੀਂ ਸ਼੍ਰੋਮਣੀ ਕਾਲਜ ਦਲ ਦੀ ਝੋਲੀ ਚ ਪਾਵਾਂਗੇ ਜੀ ਸਰਦਾਰ 파ਰਮਜੀਤ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਪੰਜਾਬ ਉਜਾਓ ਯਾਤਰਾ ਵਿੱਚ ਪਿੰਡ ਬਹਿਲੋਲਪੁਰ ਤੋਂ ਪੂਰੇ ਹਮ ਹਮਾ ਕੇ ਪੂਰੇ ਜੋਸ਼ ਨਾਲ 50 ਟਰੈਕਟਰਾਂ ਦੇ ਕਾਫਲੇ ਦੇ ਨਾਲ ਸਰਦਾਰ ਫਖਬੀਰ ਸਿੰਘ ਬਾਦਲ ਦੇ ਕਾਫਲੇ ਦੇ ਵਿੱਚ ਪਹੁੰਚਣ ਪਹੁੰਚਣ ਲੱਗੇ ਪੰਜਾਬ ਬਚਾਓ ਯਾਤਰਾ ਤੇ ਜਾ ਰਹੇ ਹਾਂ ਕੀ ਕਹਿਣਾ ਚਾਹੋਗੇ ਸਾਡੇ ਇਲਾਕੇ ਵਿੱਚ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਸਾਡੇ ਹਲਕੇ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਜੀ ਢਿੱਲੋਂ ਬਹੁਤ ਹੀ ਬੜੇ ਰਿਕਡੇ ਸੂਝਵਾਨ ਆਗੂ ਨੇ ਅਸੀਂ ਉਹਨਾਂ ਦੀ ਰਹਿਨਮਾਈ ਹੇਠ ਉਹਨਾਂ ਦੀ ਰੈਲੀ ਵਿੱਚ ਵੱਡਾ ਕਾਫਲਾ ਲੈ ਕੇ ਪਹੁੰਚ ਰਹੇ ਹਾਂ ਜੀ ਤੇ ਹਾਂ ਸਰ ਕੀ ਨਾਮ ਹੈ ਜੀ ਸਰਦਾਰ ਮਨਜੀਤ ਸਿੰਘ ਜੀ ਸਾਫ ਕਸਰਪੈਂਚ ਬਲੋਲਪੁਰ ਸਰ ਪੰਜਾਬ ਬਚਾਓ ਯਾਤਰਾ ਤੇ ਜਾ ਰਹੇ ਹੋ ਕੀ ਕਹਿਣਾ ਚਾਹੋਗੇ ਉਹਦਾ ਪਰਮਜੀਤ ਸਿੰਘ ਦੇ ਯਾਰ ਮਤਲਬ ਅਸੀਂ ਚੱਲੇ ਆ ਤੇ ਉੱਥੇ ਆਪਣੇ ਬਾਦਲ ਜੀ ਆ ਰਹੇ ਨੇ ਸੁਖਵੀਰ ਸਿੰਘ ਪ੍ਰਧਾਨ ਜੀ ਉਹਨਾਂ ਦੇ ਰੀਜੇ ਵਿੱਚ ਆ ਕੇ ਰਲਣਾ ਸੀ ਤੇ ਮਤਲਬ ਪਹਿਦਾ ਹੀ ਆ ਵੀ ਜਦ ਵੱਧ ਤੋਂ ਵੱਧ ਕੱਟ ਕਰਕੇ ਅੱਜ ਉੱਥੇ ਪਹੁੰਚ ਰਹੇ ਆ 50 ਟਰੈਕਟਰ ਨੇ ਗੱਡੀਆਂ ਨੇ ਬਲੋਲਪੁਰ ਤੋਂ ਪਹੁੰਚ ਰਹੇ ਆ